ਅਗਸਤ ਦਾ ਮਹੀਨਾ ਆਜ਼ਾਦੀ ਦੇ ਤਿਉਹਾਰ ਵਜੋਂ ਮਾਣਿਆ ਜਾਂਦਾ ਹੈ ਤੇ ਗੁਜਰਾਤ ਦੇ ਵਿੱਚ ਅਗਸਤ ਦਾ ਮਹੀਨਾ, ਅਗਸਤ ਦੋ ਹਜ਼ਾਰ ਪੱਚੀ, ਸੱਚਮੁੱਚ ਦੋ ਸੌ ਪੰਜਾਹ ਲੋਕਾਂ ਦੇ ਲਈ ਆਜ਼ਾਦੀ ਲੈ ਕੇ ਆਇਆ। ਦਰਅਸਲ ਪਹਿਲੀ ਵਾਰੀ ਨਾਈਆਂ ਨੇ ਦਲਿਤਾਂ ਦੇ ਵਾਲ ਕੱਟੇ ਨੇ, ਨਹੀਂ ਤਾਂ ਇਸ ਪਿੰਡਾਂ ਦੇ ਵਿੱਚ ਦਲਿਤਾਂ ਦੇ ਵਾਲ ਕੱਟਣ ਤੇ ਪਾਬੰਦੀ ਸੀ। ਹਾਲਾਂਕਿ ਇਹ ਪਰੰਪਰਾ ਕਿਸ ਨੇ ਸ਼ੁਰੂ ਕੀਤੀ ਸੀ, ਕਿਸੇ ਨੂੰ ਵੀ ਨਹੀਂ ਪਤਾ, ਪਰ ਪਿਛਲੇ ਅਠੱਤਰ ਸਾਲਾਂ ਤੋਂ ਦਲਿਤ ਲੋਕ ਬਾਈਕਾਟ ਦੇ ਤੌਰ ਤੇ ਰਹਿ ਰਹੇ ਸੀ। ਪਿੰਡ ਦੇ ਵਿੱਚ ਉਹਨਾਂ ਦੇ ਵਾਲ ਕੱਟਣ ਦੀ ਮਨਾਹੀ ਸੀ, ਪਰ ਹੁਣ ਇਸ ਪਿੰਡ ਦੇ ਵੱਲੋਂ ਜਾਤੀ ਪੱਖਪਾਤ ਹੈ ਜਿਹੜਾ ਖਤਮ ਕਰ ਦਿੱਤਾ ਗਿਆ ਹੈ। ਬਜ਼ੁਰਗਾਂ ਦੇ ਮਨਾ ਲੈਣ ਤੋਂ ਬਾਅਦ ਪਿੰਡ ਦੇ ਨਾਈਆਂ ਨੇ ਸੱਤ ਅਗਸਤ ਤੋਂ ਜਾਤੀ ਪੱਖਪਾਤ ਖਤਮ ਕਰ ਦਿੱਤਾ ਹੈ। ਅਲਵਾਰਾ ਪਿੰਡ ਦੇ ਇੱਕ ਨਾਈ ਨੇ ਆਖਿਰਕਾਰ ਦਹਾਕਿਆਂ ਤੋਂ ਚੱਲ ਰਹੀ ਜਾਤੀਗਤ ਪੱਖਪਾਤ ਖਤਮ ਕਰ ਦਿੱਤੀ ਹੈ। ਸੱਤ ਅਗਸਤ ਨੂੰ ਚੌਵੀ ਸਾਲਾ ਖੇਤ ਮਜ਼ਦੂਰ ਕੀਰਤੀ ਚੌਹਾਨ ਪਿੰਡ ਦੀ ਇੱਕ ਨਾਈ ਦੀ ਦੁਕਾਨ ਤੇ ਆਪਣੇ ਵਾਲ ਕੱਟਣ ਵਾਲੀ ਪਹਿਲੀ ਦਲਿਤ ਬਣ ਗਈ ਹੈ। ਦਲਿਤ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਇਸ ਬਦਲਾਅ ਤੋਂ ਬਹੁਤ ਖੁਸ਼ ਨੇ। ਦਰਅਸਲ ਪੰਜ ਨਾਈ ਦੀਆਂ ਦੁਕਾਨਾਂ ਨੇ ਪਹਿਲੀ ਵਾਰ ਅਨੁਸੂਚਿਤ ਜਾਤੀਆਂ ਲਈ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਆ। ਪੀੜ੍ਹੀਆਂ ਤੋਂ ਪੈਂਹਠ ਸੌ ਦੀ ਆਬਾਦੀ ਵਾਲੇ ਇਸ ਪਿੰਡ ਦੇ ਵਿੱਚ ਲਗਭਗ ਦੋ ਸੌ ਪੰਜਾਹ ਦਲਿਤਾਂ ਨੂੰ ਸਥਾਨਕ ਨਾਈਆਂ ਦੁਆਰਾ ਸੇਵਾ ਤੋਂ ਇਨਕਾਰ ਕੀਤਾ ਜਾਂਦਾ ਸੀ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਦੂਜੇ ਪਿੰਡਾਂ ਦੇ ਵਿੱਚ ਜਾਣ ਲਈ ਮਜਬੂਰ ਕੀਤਾ ਜਾਂਦਾ ਸੀ ਤੇ ਕਈ ਵਾਰ ਉਹ ਆਪਣੀ ਪਛਾਣ ਲੁਕਾ ਕੇ ਆਪਣੇ ਵਾਲ ਕਟਵਾਉਣ ਲਈ ਜਾਂਦੇ ਸੀ।